ਲਓ ਜੀ, ਅੱਜ ਅਸੀਂ ਪਹੁੰਚਾਂਗੇ ਪਿੰਡ ਬਡਰੁੱਖਾਂ ਬੋਰ ਚੈੱਕ ਕਰਨ ਵਾਸਤੇ। ਆਹ ਸਾਡੇ ਕੈਮਰਾਮੈਨ ਨੇ। ਦੇਖਦੇ ਆਂਗੇ ਬੋਰ 'ਚ ਕੀ ਫਾਲਟ ਆਉਂਦਾ।
ਦੀ ਵੀਡੀਓ ਨਹੀਂ ਨਿਕਲਦੀ ਵਿੱਚੋਂ।
ਨਿਕਲਦੇ ਆਂਦੀ, ਫਿਰ ਬੋਲਿਆ ਨਹੀਂ ਜਾਂਦਾ ਹੈਗਾ ਜੀ। ਐ ਨਹੀਂ ਪਤਾ ਲੱਗਦਾ ਵੀ ਕਿੱਥੇ ਜੇ ਕੀ ਐ, ਬੋਲੇ ਤੋਂ ਚੱਲ ਉਹਨਾਂ ਚ ਪਤਾ ਲੱਗ ਜਾਂਦਾ ਫਾਲਟ ਜਿਹਾ ਸਿੱਧਾ। ਭਰ ਨਾ ਗਿਆ ਹੋਵੇ ਬੋਰ, ਮੈਨੂੰ ਐਂ ਲੱਗਦਾ। ਆਪਣੇ ਵਾਲੀ ਕੱਢ ਕੇ ਗਏ ਸੀ ਬੰਦੇ।
ਉਹ ਤਾਂ ਇਹਨੂੰ ਫੋਨ ਤਾਂ ਕਰ।
ਕਿੱਦੇ ਕੱਢੀ ਦੀ ਮੋਟਰ ਜੀ? ਕੋਦੇ ਦੀ ਕੱਢੀ ਹੋਈ ਹੈ। ਹੌਲੀ, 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 ਹੌਲੀ।
3-4 ਦਿਨ ਹੋ ਗਏ ਮੈਨੂੰ।
ਕਿੰਨਾ ਹੋ ਗਿਆ?
ਪਾਣੀ ਤੇ ਵਗ ਗਿਆ 150।
ਚੱਲ ਜਾਣ ਦੇ। ਮਾੜਾ ਤਾਂ ਚੱਕ ਛੱਡ। ਬਸ ਜਾਣ ਦੇ। ਹੌਲੀ ਚੱਲੀ ਜਾਵਾਂ। ਚੱਲ।
170-80 ਤੇ ਹੋਊਗਾ ਜੀ।
ਰੋਕ, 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 ਉੱਪਰ ਕਰ। ਲੰਘੀ ਨੀ ਮੋਟਰ, ਮੋਟਰ ਤਾਂ ਠੀਕ ਲੱਗਦਾ। ਆਹ ਤੀਗਾ ਚ ਪਿਆ ਤਾਂ। ਉੱਪਰ ਕਰੀ ਮਾੜਾ ਜਿਹਾ। ਆਹ ਤੀਗਾ।
ਇਹਦਾ ਸਾਕਟ ਨਹੀਂ ਹੈ।
ਸਾਕਟ ਨਹੀਂ, ਇਹ ਚ ਪਿਆ ਹੀ ਬੋਰ ਇੱਥੋਂ ਸਾਕਟ ਤੋਂ ਥੱਲੇ। ਥੱਲੇ ਕਰ। ਫਿਰ ਪਹਿਲਾਂ ਵੀ ਚਿੱਪੀ ਹੋਣੀ ਉਰੇ।
ਨਾ, ਨਾ।
158 ਤੋਂ।
ਮੈਂ ਇੱਥੇ ਚਿਪੀ ਹੋਈ ਦਾ ਕੀ ਪਤਾ ਲੱਗਦਾ।
ਆਹ ਦੇਖੋ ਜੀ, ਉਰੇ ਆਓ। ਥੱਲੇ ਕਰ ਮਾੜਾ ਜਿਹਾ, ਆਹ ਦੇਖੋ, ਆਹ ਇਕੱਠਾ ਤਾਂ ਹੋਇਆ ਪਿਆ ਜੀ ਇੱਧਰ ਪਿਆ, ਆਹ ਦੇਖੋ। ਲੱਗਦਾ ਪਤਾ, ਦੇਖੋ। ਹੌਲੀ ਕਰ, ਹੌਲੀ, ਹੌਲੀ।
ਅੰਦਰ ਨੂੰ ਆਇਆ।
ਅੰਦਰ ਨੂੰ ਆਇਆ ਪਿਆ, ਐਂ ਇਕੱਠਾ ਹੋਇਆ ਪਿਆ ਜੀ। ਆਹ ਦੇਖੋ, ਆਹ ਵਿਚਾਲੇ ਨਹੀਂ ਆ ਜਾਂਦੀ ਇੱਧਰ ਬਿਰਲੇ ਜੀ। ਚੱਲ ਗਾਂਹ ਚੱਲ, ਦੋ ਥਾਂ ਵਿੱਚ। ਇਹ ਮੋਟਰ ਪਹਿਲਾਂ ਹੀ ਚਿੱਪੀ ਹੋਊ, ਮੈਨੂੰ ਐਂ ਲੱਗਦਾ। ਇੱਕ ਤਾਂ 158 ਤੋਂ ਆ। ਚੱਲ। ਹੌਲੀ ਚੱਲ, ਹੌਲੀ ਚੱਲ। ਐਂਟਰੀ ਹੈ, ਚੱਲ। ਜਾਣ ਦੇ, ਜਾਣ ਦੇ, ਜਾਣ ਦੇ।
ਇਹ ਯਾਰ ਪਤਾ ਨਹੀਂ ਅੱਗੇ ਖੇਤ ਵਾਲੇ ਨੂੰ ਦੱਸ ਦਿੰਦੇ ਨੇ, ਤਾਂ ਘਾਹ ਖੜੇ ਦੇ ਆ ਜਾਂਦੇ ਨੇ, ਉਹ 'ਚ ਵੀ ਕਿਤੇ ਪਾ ਦੇ ਜਾਂਦੇ ਇਹ 'ਚ ਕੇਰਾਂ ਪਾਈ ਜਾਂਦੇ। ਸਾਨੂੰ ਕਿਹੜਾ।
ਆਪ ਬੁੜੀ ਨੂੰ ਕੀ ਪਤਾ ਹੁੰਦਾ ਆਪ ਕਰੀ। ਪਾਣੀ ਤਾਂ ਕਹਿੰਦਾ ਬਹੁਤ ਸੀ ਯਾਰ।
ਪਹਿਲਾਂ ਹੀ ਖਰਾਬ ਕਰਦਾ ਵੀ ਜਰਾ।
ਉਹ ਦੁਬਾਰੇ ਲਾਇਆ ਉਦੋਂ ਆਹ ਨਹੀਂ ਜਿਹੜਾ ਇਧਰੋਂ ਪਾਣੀ ਆ ਗਿਆ, ਪਾਣੀ ਆ ਕੇ ਨਾ ਤਾਂ ਰਾਹ ਬਚ ਗਿਆ।
ਮੀਂਹ ਦਾ ਪਾਣੀ ਪੈ
ਸਾਰਾ ਪੈ ਗਿਆ।
ਹਾਂ ਜੀ, ਪਿੰਡ ਪਹੁੰਚੇ ਜੀ ਬਡਰੁੱਖਾਂ ਜੀ ਬੋਰ ਚੈੱਕ ਕਰਨ ਵਾਸਤੇ। ਆ ਗੁੱਤੇ ਜੀ ਮਿਸਤਰੀ ਆਪਣੇ ਬਡਰੁੱਖਾਂ ਦੇ ਨੇ ਜੀ। ਤੇ ਬੋਰ ਚਿਪ ਗਈ ਸੀ ਇਹਨਾਂ ਦਾ, ਪਹਿਲਾਂ ਹੀ ਮੋਟਰ ਕੱਢ ਕੇ ਗਏ ਸੀ। ਅੱਜ ਚੈੱਕ ਕਰਿਆ ਵੀ ਪਤਲੇ ਡਾਈ ਦੀ ਮੋਟਰ ਪੈ ਜੂ ਕਿ ਨਹੀਂ। ਅੱਜ ਅਸੀਂ ਬੋਰ ਚੈੱਕ ਕਰ ਲਿਆ ਤੇ ਇਹਦੇ ਵਿੱਚ ਦੱਸਤਾ ਬਾਈਆਂ ਨੂੰ ਪਤਲੇ ਡਾਈ ਦੀ ਮੋਟਰ ਪੈ ਜੂਗੀ, ਪਾ ਕੇ ਚਲਾ ਲੈਣਗੇ ਬਾਈ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ 9781755490। ਧੰਨਵਾਦ।